ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸੱਚ ਕੌੜਾ ਹੁੰਦਾ ਹੈ, ਸੱਚ ਨੂੰ ਸੁਣਨ ਵਾਸਤੇ ਬਹੁਤ ਹਿੰਮਤ ਦੀ ਜ਼ਰੂਰਤ ਹੁੰਦੀ ਹੈ। ਜੇਕਰ ਗੱਲ ਕਰੀਏ ਅਸੀਂ ਅੱਜ Rajvir Jawanda ਦਾ ਜਿਹੜਾ ਹੈ ਉਹਨਾਂ ਦੇ ਫੈਨਸ ਲਈ, ਉਹਨਾਂ ਦੇ ਚਾਹਵਾਨ ਵਾਸਤੇ ਇੱਕ ਸੱਚਾਈ ਵਾਲੀ ਗੱਲ ਲੈ ਕੇ ਆਏ ਹਾਂ। ਹਾਲਾਂਕਿ ਅਸੀਂ ਕੋਈ ਡਾਕਟਰ ਨਹੀਂ ਆ, ਅਸੀਂ ਕੋਈ ਜਾਣਕਾਰ ਨਹੀਂ ਆ ਉਹਨਾਂ ਦੇ, ਲੇਕਿਨ ਜਿੰਨੀ ਕੁ ਜਾਣਕਾਰੀ ਅਸੀਂ ਸੁਣੀ ਹੈ, ਜਿੰਨੀ ਕੁ ਜਾਣਕਾਰੀ ਅਸੀਂ ਵੱਖ-ਵੱਖ ਬੁੱਧੀਜੀਵਾਂ ਤੋਂ ਸੁਣ ਰਹੇ ਹਾਂ, ਜਿਸ ਤਰੀਕੇ ਦੀਆਂ ਖਬਰਾਂ Rajvir Jawanda ਨੂੰ ਲੈ ਕੇ ਆ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਫੈਨਸ ਤੱਕ ਅਸੀਂ ਇਸ ਗੱਲ ਨੂੰ ਪਹੁੰਚਾਈਏ। ਅਸੀਂ ਕਰ ਰਹੇ ਹਾਂ Rajvir Jawanda ਦੀ ਫੋਰਟਿਸ ਹਸਪੀਟਲ ਦੇ ਵਿੱਚ ਅੱਜ ਜਿਹੜੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਉਸ ਦੇ ਉੱਤੇ ਗੱਲ ਕਰਾਂਗੇ। ਹਾਲਾਂਕਿ ਡਾਕਟਰਾਂ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ Rajvir Jawanda ਨੇ ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਪਾ ਰਹੀ। ਕੀ Rajvir Jawanda ਨੂੰ ਲੈ ਕੇ ਡਾਕਟਰ ਕੁਝ ਛੁਪਾ ਰਹੇ ਨੇ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਡਾਕਟਰਾਂ ਵੱਲੋਂ ਜਿਹੜਾ ਹੈ ਉਹਨਾਂ ਦੇ ਆਪਣੇ ਹੀ ਖਾਸ ਕਰਕੇ ਪਰਿਵਾਰ ਵੱਲੋਂ ਜਿਹੜੀ ਹੈ ਵਾਰ-ਵਾਰ ਗੱਲ ਬਾਹਰ ਬਿਆਨ ਨਹੀਂ ਕੀਤੀ ਜਾਂ ਨਹੀਂ ਕਰਨ ਦਿੱਤੀ ਜਾ ਰਹੀ। ਹਾਲਾਂਕਿ ਫੈਨਸ ਲਗਾਤਾਰ ਅਰਦਾਸਾਂ ਕਰ ਰਹੇ ਨੇ, ਪ੍ਰਾਰਥਨਾਵਾਂ ਕਰ ਰਹੇ ਨੇ, ਚਾਹੇ ਕਿਸੇ ਵੀ ਧਰਮ ਨਾਲ ਜੁੜੇ ਹੋਏ ਨੇ ਉਹਨਾਂ ਦੇ ਫੈਨਸ, ਚਾਹੇ ਹਿੰਦੂ ਨੇ, ਚਾਹੇ ਮੁਸਲਿਮ ਨੇ, ਚਾਹੇ ਸਿੱਖ ਭਾਈਚਾਰਾ ਹੈ, ਚਾਹੇ ਕਿਸੇ ਵੀ ਭਾਈਚਾਰੇ ਤੋਂ ਨੇ, ਲੇਕਿਨ ਲਗਾਤਾਰ ਉਹਨਾਂ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। Rajvir Jawanda ਜੀ ਦਾ ਇੱਕ ਅਜਿਹਾ ਨਾਮ ਹੈ ਜੋ ਲੋਕਾਂ ਦੇ ਅੰਦਰ ਉਸ ਟਾਈਮ ਹਲਚਲ ਤੇ ਦਿਲ ਦਹਿਲਾ ਗਿਆ ਜਦੋਂ ਉਹਨਾਂ ਦੇ ਐਕਸੀਡੈਂਟ ਦੀ ਗੱਲ ਸੁਣੀ। ਕਾਫੀ ਪਸੰਦ ਕੀਤਾ ਜਾਂਦਾ ਹੈ Rajvir Jawanda ਨੂੰ ਲੋਕਾਂ ਵੱਲੋਂ। ਲੋਕ ਕਾਫੀ ਉਹਨਾਂ ਨੂੰ ਦਿਲੋਂ ਪਸੰਦ ਕਰਦੇ ਨੇ, ਦਿਲੋਂ ਗਾਇਕੀ ਉਹਨਾਂ ਦੀ ਸੁਣਨਾ ਚਾਹੁੰਦੇ ਨੇ। ਲੇਕਿਨ ਅਸੀਂ ਹੁਣ ਇੱਕ ਖਬਰ ਸਾਡੇ ਕੋਲ ਜਿਹੜੀ ਪਹੁੰਚੀ ਹੈ ਕਿ ਹੁਣ ਜਿਹੜੇ ਡਾਕਟਰ ਨੇ ਉਹ ਬੁਲੇਟਿਨ ਜਾਰੀ ਕਰਨ ਤੋਂ ਇਨਕਾਰ ਕਿਉਂ ਕਰ ਰਹੇ ਨੇ। ਜਿੱਥੇ 27 ਸਤੰਬਰ ਤੋਂ 3 ਅਕਤੂਬਰ ਤੱਕ ਹਸਪਤਾਲ ਨੇ ਜਿਹੜੀ ਹੈ ਜਵੰਦਾ ਦੀ ਹਾਲਤ ਬਾਰੇ ਮੈਡੀਕਲ ਬੁਲੇਟਿਨ ਜਾਰੀ ਕੀਤਾ। ਹਾਲਾਂਕਿ ਹਰ ਵਾਰ ਉਹਨਾਂ ਕੋਲ ਰਿਪੋਰਟ ਕਰਨ ਲਈ ਕੁਝ ਖਾਸ ਨਹੀਂ ਸੀ। ਜੇਕਰ ਉਹਨਾਂ ਨੇ ਬੁਲੇਟਿਨ ਹੁਣ ਜਾਰੀ ਨਹੀਂ ਕਰ ਰਹੇ ਜਾਂ ਉਹਨਾਂ ਕੋਲ ਉਹਨਾਂ ਦੀ ਇੰਪਰੂਵਮੈਂਟ ਨਹੀਂ ਹੋ ਰਹੀ, ਤਾਂ ਵੱਖ-ਵੱਖ ਐਨਜੀਓ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਦੱਸ ਸਕਦੇ ਨੇ ਫੋਰਟਿਸ ਹਸਪਤਾਲ ਦੇ ਡਾਕਟਰ, ਤੇ ਦੂਸਰੇ ਪਾਸੇ ਦੇਸ਼ਾਂ ਵਿਦੇਸ਼ਾਂ 'ਚ ਵੱਧ ਤੋਂ ਵੱਧ ਡਾਕਟਰ ਬੈਠੇ ਨੇ, ਉੱਥੇ ਵੀ Rajvir Jawanda ਨੂੰ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਚੰਗੀ ਸਿਹਤਯਾਬੀ ਲਈ ਲਿਜਾਇਆ ਜਾ ਸਕਦਾ ਹੈ। ਕੀ ਫੋਰਟਿਸ ਦੇ ਹਸਪਤਾਲ ਦੇ ਡਾਕਟਰ ਕੁਛ ਛੁਪਾ ਰਹੇ ਨੇ ਜਾਂ ਫਿਰ ਕਹਿ ਲਈਏ ਕਿ ਪੈਸਾ ਇਕੱਠਾ ਕਰਨ ਦਾ ਇੱਕ ਜ਼ਰੀਆ ਬਣਾਇਆ ਹੋਇਆ ਹੈ? ਸੱਚ ਬਹੁਤ ਕੜਵਾ ਹੈ, ਸ਼ਾਇਦ ਇਹ ਗੱਲ ਸੁਣ ਕੇ ਕਈ ਲੋਕ ਗਲਤ ਵੀ ਬੋਲਣਗੇ, ਗਲਤ ਵੀ ਸੋਚਣਗੇ, ਲੇਕਿਨ ਇਹ ਸੱਚ, ਹਾਲਾਂਕਿ ਡਾਕਟਰਾਂ ਨੂੰ ਦੂਸਰਾ ਰੱਬ ਕਿਹਾ ਜਾਂਦਾ ਹੈ, ਲੇਕਿਨ ਡਾਕਟਰ ਗੱਲ ਕਿਉਂ ਛੁਪਾ ਰਹੇ ਨੇ? ਜੇਕਰ ਗੱਲ ਕਰੀਏ ਕਿ ਨਾ ਹੀ ਫੋਰਟਿਸ ਹਸਪਤਾਲ ਵਾਲੇ ਡਾਕਟਰ ਉਹਨਾਂ ਨੂੰ ਕਿਤੇ ਵੀ ਹੋਰ ਇਲਾਜ ਵਾਸਤੇ ਸ਼ਿਫਟ ਨਹੀਂ ਕਰ ਰਹੇ, ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ Rajvir Jawanda ਦੀ ਤੰਦਰੁਸਤੀ ਲਈ ਜਿੱਥੇ ਨੇ ਉਹਨਾਂ ਦੇ ਫੈਨਸ, ਉਹਨਾਂ ਦਾ ਆਪਣਾ ਪਰਿਵਾਰ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਬੱਚੇ ਲਗਾਤਾਰ ਅਰਦਾਸਾਂ ਕਰਵਾ ਰਹੇ ਨੇ ਗੁਰਦੁਆਰਾ ਸਾਹਿਬ ਜਾ ਕੇ, ਜਿੱਥੇ ਅੰਬ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਅਖੰਡ ਪਾਠ ਸਾਹਿਬ ਦੇ ਵੀ ਭੋਗ ਪਾਏ ਗਏ ਨੇ ਕਿ Rajvir Jawanda ਜਲਦੀ ਠੀਕ ਹੋ ਜਾਣ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦੀ ਇੱਕ ਟੀਮ ਹੈ ਜਿਹੜੀ ਉਹਨਾਂ ਦੀ ਹਾਲਤ ਦੀ ਨਿਗਰਾਨੀ ਲਈ ਜਿਹੜੇ ਨੇ ਡਾਕਟਰ ਕਹਿ ਰਹੇ ਨੇ 24 ਘੰਟੇ ਰੱਖੀ ਹੋਈ ਹੈ, ਲੇਕਿਨ ਜੇਕਰ ਰੱਖੀ ਹੋਈ ਹੈ ਤਾਂ ਫਿਰ ਬੁਲੇਟਿਨ ਕਿਉਂ ਨਹੀਂ ਜਾਰੀ ਕੀਤਾ ਜਾ ਰਿਹਾ? ਕੀ ਪੰਜਾਬ ਦੇ ਵਿੱਚ ਵੱਡੀਆਂ ਹਸਤੀਆਂ ਜਿਹੜੀਆਂ ਮਿਲਣ ਜਾ ਰਹੀਆਂ ਨੇ, ਉਹਨਾਂ ਨੂੰ ਵੀ ਇਹ ਗੱਲ ਖੁੱਲ੍ਹ ਕੇ ਨਹੀਂ ਕੀਤੀ ਜਾ ਰਹੀ, ਖੁੱਲ੍ਹ ਕੇ ਜਿਹੜਾ ਹੈ ਉਹਨਾਂ ਬਾਰੇ ਨਹੀਂ ਦੱਸਿਆ ਜਾ ਰਿਹਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਵੀ ਪਹੁੰਚੇ ਨੇ, ਸ਼ਾਇਦ ਉਹਨਾਂ ਦੇ ਵੀ ਜਿਹੜੇ ਨੇ ਬਿਆਨ ਬਾਹਰ ਕੋਈ ਐਡਾ ਖਾਸ ਨਿਕਲ ਕੇ ਨਹੀਂ ਆਇਆ। ਸ਼ਾਇਦ ਇਹ ਤਾਂ ਪਿਛਲੇ 3-4 ਦਿਨ ਪਹਿਲਾਂ ਦੀ ਗੱਲ ਹੈ, ਲੇਕਿਨ ਜਦੋਂ ਨੌਵਾਂ ਬੁਲੇਟਿਨ ਨਹੀਂ ਜਾਰੀ ਹੋਇਆ ਤਾਂ ਲੋਕਾਂ ਦਾ ਹੁਣ ਅੰਦਰ ਵੱਡੇ ਸਵਾਲ ਖੜੇ ਹੋ ਗਏ ਨੇ। ਚਾਹੇ ਉਹ ਲੋਕ Rajvir Jawanda ਦੇ ਫੈਨਸ ਹੀ ਨੇ, ਲੇਕਿਨ ਫੈਨਸ ਦਾ ਮਤਲਬ ਹੁੰਦਾ ਹੈ ਕਿ ਉਹਨਾਂ ਦੇ ਉੱਤੇ ਜਿਹੜੀ ਹੈ ਸੋਸ਼ਲ ਮੀਡੀਆ ਤੇ ਕੋਈ ਵੀ ਖਬਰ ਆਉਂਦੀ ਹੈ, ਉਹਦੇ ਉੱਤੇ ਨਜ਼ਰ ਟਿਕਾਈ ਹੋਈ ਹੈ। ਸਿਰਫ ਡਾਕਟਰ ਇਹ ਕਹਿ ਰਹੇ ਨੇ ਕਿ ਤੁਸੀਂ ਅਰਦਾਸਾਂ ਕਰੋ, ਤੁਸੀਂ ਅਰਦਾਸਾਂ ਨਾਲ ਜੁੜੇ ਰਹੋ। ਲੋਕਾਂ ਨੂੰ ਸਿਰਫ ਅਰਦਾਸਾਂ ਕਰਨ ਬਾਰੇ ਹੀ ਕਿਹਾ ਜਾ ਰਿਹਾ ਹੈ।
ਲੋਕਾਂ ਦੇ ਅੰਦਰ ਜਿਹੜਾ ਸਵਾਲ ਹੈ, ਉਹਦਾ ਜਵਾਬ ਡਾਕਟਰ ਦੇਣ ਤੋਂ ਇਨਕਾਰ ਕਰ ਰਹੇ ਨੇ। ਡਾਕਟਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ ਹੈ। ਜੇਕਰ ਉਹਨਾਂ ਦੀ ਸਿਹਤ ਵਿੱਚ ਸੁਧਾਰ ਨਹੀਂ ਆਇਆ ਤੇ ਐਨਜੀਓ ਵਾਲੇ ਕਹਿੰਦੇ ਕਿ ਉਹਨਾਂ ਨੂੰ ਛੁੱਟੀ ਦਿੱਤੀ ਜਾਵੇ, ਉਹ ਕਿਸੇ ਪੀਜੀਆਈ ਜਾਂ ਫਿਰ ਉਸ ਤੋਂ ਵੀ ਵੱਡੇ ਵੱਡੇ ਦੇਸ਼ਾਂ ਵਿਦੇਸ਼ਾਂ 'ਚ ਵੱਡੇ ਵੱਡੇ ਡਾਕਟਰ ਬੈਠੇ ਨੇ, ਲੇਕਿਨ ਫੋਰਟਿਸ ਹਸਪਤਾਲ ਇਹਦੇ ਉੱਤੇ ਜਵਾਬ ਦੇਣ ਲਈ ਤਿਆਰ ਹੀ ਨਹੀਂ ਹੋ ਰਿਹਾ। ਬਾਕੀ ਜੋ ਵੀ ਬਣਦੀ ਜਾਣਕਾਰੀ ਹੋਰ ਆਏਗੀ, ਜ਼ਰੂਰ ਮਿਲਦੇ ਹਾਂ। ਧੰਨਵਾਦ।